ਜਿੰਨੀ ਕਰੀ ਜਾਵੇ ਉਸ ਦੀ ਉਨੀ ਘੱਟ ਹੈ ਕਿ ਇਸ ਤੋਂ ਮੈਂ ਕਹਿੰਦਾ ਕਿ ਵੱਡਾ ਕੋਈ ਕਾਇਰਤਾ ਵਾਲੀ ਜਿਹੜੀ ਕੋਈ ਘਟਨਾ ਹੋ ਨਹੀਂ ਸਕਦੀ ਵੀ ਤੁਸੀਂ ਨਿਰਦੋਸ਼ ਲੋਕਾਂ ਨੂੰ ਜਿਹੜੇ ਉੱਥੇ ਘੁੰਮਣ ਗਏ ਸੀ ਆਪਣੇ ਪਰਿਵਾਰਾਂ ਦੇ ਨਾਲ, ਹਨਾ, ਤਿੰਨ ਤਾਂ ਜਿਹੜੇ ਜੋੜੇ ਇਦਾਂ ਦੇ ਸੀ ਜਿਹੜੇ ਹਨੀਮੂਨ ਤੇ ਗਏ ਸੀ, ਕਿ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦੇਣਾ, ਇਹਨਾਂ ਦੀ ਸਾਰੇ ਕਿਤੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਰੇ ਕਿਤੇ ਨਿੰਦਾ ਹੋ ਰਹੀ ਹੈ ਤੇ ਸਾਰਾ ਦੇਸ਼ ਕਹਿ ਲਓ ਵੀ ਸੋਗ ਦੇ ਵਿੱਚ ਹੈ, ਮਾਤਮ ਦੇ ਵਿੱਚ ਹੈ ਤੇ ਇੱਕੋ ਮੰਗ ਕਰ ਰਿਹਾ ਹੈ ਕਿ ਇਨਸਾਫ ਹੈ ਜਿਹੜਾ ਉਹ ਹੋਣਾ ਚਾਹੀਦਾ। ਠੀਕ ਹੈ, ਸਰਕਾਰ ਜਿਹੜੇ ਕਈ ਡਿਸੀਜਨ ਲੈ ਰਹੀ ਹੈ, ਪਰ ਜੋ ਲੋਕ ਮੰਗ ਕਰਦੇ ਆ ਕਿ ਦੇਖੋ, ਉਹਨਾਂ ਦੇ ਪਰਿਵਾਰਾਂ ਦੇ ਜੀਅ ਤਾਂ ਵਾਪਸ ਆ ਨਹੀਂ ਸਕਦੇ, ਪਰ ਇਦਾਂ ਦਾ ਐਕਸ਼ਨ ਹੋਣਾ ਚਾਹੀਦਾ ਵੀ ਇਦਾਂ ਦੀ ਕੋਈ ਕਹਿ ਲਓ ਘਟਨਾ ਨੂੰ ਅੰਜਾਮ ਦੇਣ ਦੇ ਲਈ ਕੋਈ 100 ਵਾਰ ਸੋਚੇ ਕਿ ਇਸ ਤਰ੍ਹਾਂ ਜਿਹੜੇ ਭਾਰਤੀ ਨਾਗਰਿਕ ਹੈ ਉਹਨਾਂ ਤੇ ਕੋਈ ਅਟੈਕ ਕਰਨ ਲਈ। ਸੋ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਹੈ ਜਿਹੜੇ ਉਹ ਸਾਰੇ ਲੋਕ ਕਰ ਰਹੇ ਆ, ਈਵਨ ਜਿਹੜੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਹੈ, ਕਿਉਂਕਿ ਦੇਖੋ ਅੰਦਰ ਸਾਡੀ ਕੋਈ ਲੜਾਈ ਹੋਵੇ, ਪਰ ਇਸ ਤੇ ਜਿਹੜਾ ਇਹ ਘਟਨਾਕ੍ਰਮ ਹੋਇਆ ਇਹਦੇ ਲਈ ਸਾਰੇ ਸਰਕਾਰ ਦੇ ਨਾਲ ਹੈ ਤੇ ਸਖਤ ਤੋਂ ਸਖਤ ਐਕਸ਼ਨ ਸਾਰੇ ਦੇਸ਼ ਦੀ ਮੰਗ ਕਰ ਰਹੇ ਆ। ਤੁਸੀਂ ਵੀ ਸਾਰੇ, ਆਪਾਂ ਸਾਰੇ ਉਦਣ ਦੇ ਮਤਲਬ ਕਿ ਉਸ ਜਿੰਨੀਆਂ ਵੀਡੀਓਜ਼ ਆ ਰਹੀਆਂ, ਮਤਲਬ ਕਿ ਤੁਹਾਡਾ ਕਾਲਜਾ ਕਹਿ ਲਓ ਵੀ ਉਹਦੇ ਚ ਰੁੱਗ ਭਰਿਆ ਜਾਂਦਾ ਜਦੋਂ ਕੋਈ ਵੀ ਉਹ ਘਟਨਾਕ੍ਰਮ ਦੀ ਵੀਡੀਓ ਦੇਖਦੇ ਆ ਕਿ ਕਿਸ ਤਰ੍ਹਾਂ ਵਿਚਾਰੇ ਲੋਕਾਂ ਨੇ ਭੱਜ ਭੱਜ ਕੇ, ਕਈਆਂ ਨੇ ਭੱਜਿਆਂ ਜਾਂਦਿਆਂ ਦੇ ਗੋਲੀਆਂ ਮਾਰੀਆਂ ਤੇ ਕਈਆਂ ਨੂੰ ਪੁੱਛ ਪੁੱਛ ਕੇ ਵੀ ਦੱਸੋ ਭਾਈ ਕਿਹੜੇ ਧਰਮ ਦੇ ਹੋ, ਹਨਾ। ਜੋ ਹੋਇਆ ਮਤਲਬ ਕਿ ਬਹੁਤ ਮਾੜਾ ਹੋਇਆ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ।
ਐਮਪੀ ਸਾਹਿਬ, ਜਿਹੜਾ ਪਿੰਡਾਂ ਦੇ ਵਿੱਚ ਐਮਪੀ ਸਾਹਿਬ, ਜਿਹੜਾ ਪੀਜੀਆਈ ਜਿਹੜਾ
ਇੱਕ ਮਿੰਟ, ਇੱਕ ਮਿੰਟ।
ਸਵਾਲ ਵੀ ਜਿਹੜਾ ਉਹ ਲਗਾਇਆ, ਪਰ ਮੇਰਾ ਸਵਾਲ ਸਬਮਿਟ ਨਹੀਂ ਹੋਇਆ। ਪਰ ਮੈਂ ਜਿਵੇਂ ਪਿਛਲੇ ਸਮੇਂ 'ਚ ਹਰ ਕਹਿ ਲਓ ਵੀ ਮੁੱਦਾ ਚੱਕਣ ਦੀ ਕੋਸ਼ਿਸ਼ ਕੀਤੀ, ਮੈਂ ਜ਼ਰੂਰ ਇਹਦਾ ਮੰਤਰੀ ਸਾਹਿਬ ਨੂੰ ਮਿਲ ਕੇ ਵੀ ਤੇ ਸਵਾਲ ਵੀ ਮੈਂ ਪਾਰਲੀਮੈਂਟ ਦੇ ਅੰਦਰ ਹਰ ਸੈਸ਼ਨ 'ਚ ਲਗਾਉਂਦਾ ਰਹੂੰਗਾ। ਪਿਛਲੇ ਵਾਰ ਉਹ ਨਹੀਂ ਐਡਮਿਟ ਕੀਤਾ, ਜਦੋਂ ਵੀ ਐਡਮਿਟ ਹੋਊਗਾ ਮੈਂ ਜ਼ਰੂਰ ਦਾ ਸਵਾਲ।
ਤੁਸੀਂ ਜਿਹੜੀ ਗੱਲ ਕੀਤੀ ਹੈ, ਜਿਹੜਾ ਵਿਰੋਧੀ ਦਲ ਹੈ ਤੁਹਾਡਾ, ਵਿਰੋਧੀ ਦਲ ਇਹ ਕਹਿ ਰਿਹਾ ਹੈ ਵੀ ਨੌਕਰੀਆਂ ਤੇ ਤੁਸੀਂ ਕਿਹਾ ਵੀ ਅਸੀਂ 50,000 ਨੌਕਰੀਆਂ ਦਿੱਤੀਆਂ, ਹੋਰ ਦਿੱਤੀਆਂ ਕੰਮ।
ਹਰ ਫੀਲਡ ਦੇ ਵਿੱਚ ਜਿੰਨਾ ਸਰਕਾਰ ਨੇ ਕੰਮ ਕੀਤਾ ਹੈ, ਮੈਨੂੰ ਨਹੀਂ ਲੱਗਦਾ ਵੀ ਜੇ ਫੈਕਟਸ ਐਂਡ ਫਿਗਰਸ ਤੇ ਗੱਲ ਹੋਵੇ, ਕੱਲੇ ਕੱਲੇ ਫੀਲਡ ਤੇ ਕੰਪੈਰੀਜ਼ਨ ਕਰਨ ਵੀ ਕਿਸੇ ਫੀਲਡ 'ਚ ਵੀ ਉਹ ਕਿਤੇ ਬਰਾਬਰ ਟਿਕ ਸਕਦੇ ਆ। ਹਾਂ ਠੀਕ ਹੈ, ਵੈਸੇ ਕਹਿ ਦੇਣਾ ਵੀ ਘਰੇ ਬੈਠਿਆਂ ਨੇ ਨਾ ਜੀ ਕੋਈ ਫਰਕ ਨਹੀਂ, ਪਰ ਮੈਂ ਜਿੱਥੇ ਜਿੱਥੇ ਆ ਕਹਿਣਾ ਵੀ ਕਿਸੇ ਚੀਜ਼ ਦਾ ਤੁਸੀਂ ਦੱਸੋ ਵੀ ਫਰਕ ਕਿਵੇਂ ਨਹੀਂ। ਜੇ ਨੌਕਰੀਆਂ ਸਾਡੇ ਵੱਧ ਹੈ ਭਾਈ, ਤੁਹਾਡੀ ਨੌਕਰੀਆਂ ਵੀ ਘੱਟ, ਨਹਿਰੀ ਪਾਣੀ ਸਾਡੇ ਵੱਧ, ਤੁਹਾਡੀ ਨਹਿਰੀ ਪਾਣੀ ਵੀ ਘੱਟ, ਬਿਜਲੀ ਵੀ ਅਸੀਂ ਸਾਰਿਆਂ ਨੂੰ ਮੁਫਤ ਦਿੱਤੀ, ਕਿਸਾਨਾਂ ਨੂੰ ਬਿਜਲੀ ਤਾਂ ਸਭ ਨਾਲੋਂ ਜਿਹੜੀ ਆ ਵੱਧ ਦਿੱਤੀ। ਆ ਸੜਕ ਸੁਰੱਖਿਆ ਫੋਰਸ ਵਾਲੀਆਂ ਗੱਡੀਆਂ ਤੁਸੀਂ ਦੇਖਿਆ ਹੋਣਾ, ਮੈਂ ਕੇਂਦਰ 'ਚ ਸਵਾਲ ਲਾਇਆ ਸੀ ਤਾਂ ਗਡਕਰੀ ਸਾਹਿਬ ਨੇ ਕਿਹਾ ਕਿ ਜਿੱਦਣ ਦੇ ਨੈਸ਼ਨਲ ਹਾਈਵੇ ਬਣਨ ਲੱਗੇ ਆ ਤਾਂ ਮੌਤਾਂ ਦੀ ਗਿਣਤੀ ਪੂਰੇ ਦੇਸ਼ ਦੇ ਵਿੱਚ ਐਕਸੀਡੈਂਟਾਂ ਕਾਰਨ ਵਧੀ ਹੈ ਤੇ ਪੰਜਾਬ ਨੂੰ ਵਧਾਈ ਦਿੱਤੀ ਕਿ ਪੰਜਾਬ 'ਚ ਮੌਤਾਂ ਦੀ ਗਿਣਤੀ ਜਿਹੜੀ ਹੈ ਉਹ 47% ਘਟੀ ਹੈ ਜਿੱਦਣ ਦੀ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ। ਤੇ ਇਹ ਤਾਂ ਕੋਈ ਇਲੈਕਸ਼ਨ ਮੈਨੀਫੈਸਟੋ ਦਾ ਵਾਅਦਾ ਵੀ ਨਹੀਂ ਸੀ। ਅੱਜ ਕਿਤੇ ਐਕਸੀਡੈਂਟ ਹੁੰਦਾ ਤਾਂ 6, 6.5 ਮਿੰਟ ਦੇ ਅੰਦਰ ਗੱਡੀ ਜਿਹੜੀ ਆ ਫਸਟ ਏਡ ਦੇਣ ਦੇ ਲਈ ਪਹੁੰਚ ਜਾਂਦੀ ਹੈ ਤੇ ਉਹ ਬੰਦੇ ਦੀ ਜਿਹੜੀ ਜਾਨ ਬਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਨੇੜੇ ਦੇ ਹਸਪਤਾਲ 'ਚ ਲਿਜਾਇਆ ਜਾਂਦਾ ਹੈ, ਜੇ ਪਟਿਆਲੇ ਜਾਣ ਦੀ ਜ਼ਰੂਰਤ ਹੈ ਪਟਿਆਲੇ ਲਿਜਾਇਆ ਜਾਂਦਾ ਹੈ। ਸੋ ਜੇ 50% ਮੌਤਾਂ ਦੀ ਗਿਣਤੀ ਐਕਸੀਡੈਂਟ ਕਰਕੇ ਘਟੀ ਹੈ ਤਾਂ ਫਿਰ ਕਿਵੇਂ ਜਿਹੜਾ ਪਿਛਲੀਆਂ ਸਰਕਾਰਾਂ ਦੇ ਨਾਲੋਂ ਫਰਕ ਨਹੀਂ? ਸੋ ਠੀਕ ਹੈ, ਸਰਕਾਰ ਹੈ, ਹੁਣ ਰਾਤੋਂ ਰਾਤ ਸਾਰਾ ਸਿਸਟਮ ਚੇਂਜ ਨਹੀਂ ਹੋ ਸਕਦਾ, ਪਰ ਬੜੇ ਇਦਾਂ ਦੇ ਇਨੀਸ਼ੀਏਟਿਵ ਹੈ ਜਿਹੜੀ ਇਸ ਸਰਕਾਰ ਨੇ ਲਏ ਹੈ। ਆ ਜਿਹੜਾ ਐਮਐਲਏ ਦੀਆਂ ਪੈਨਸ਼ਨਾਂ, ਇਹ ਸਾਡਾ ਇਲੈਕਸ਼ਨ ਮੈਨੀਫੈਸਟੋ ਦਾ ਵਾਅਦਾ ਨਹੀਂ ਸੀ। ਜੇ ਅਸੀਂ ਬੰਦ ਕੀਤੀਆਂ ਨੇ ਤਾਂ ਪਿਛਲੀ ਸਰਕਾਰ ਨੇ ਕਿਉਂ ਨਹੀਂ ਬੰਦ ਕੀਤੀਆਂ? ਸੋ ਬੜੀਆਂ ਇਦਾਂ ਚੀਜ਼ਾਂ ਨੇ ਜਿਨ੍ਹਾਂ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਨੀਅਤ ਕੀ ਹੈ, ਨੀਤੀ ਕੀ ਹੈ, ਤੇ ਅਸੀਂ ਇੱਕ ਇੱਕ ਕਰਕੇ ਜਿਹੜਾ ਕੰਮ ਹੈ ਸਾਰਿਆਂ ਤੇ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਇੱਕ ਵੀ ਕੰਮ ਜਾਂ ਇੱਕ ਵੀ ਵਾਅਦਾ ਜੋ ਸਰਕਾਰ ਨੇ ਕੀਤਾ ਉਹ ਅਧੂਰਾ ਨਹੀਂ ਰਹੂਗਾ, ਸਾਰੇ ਕੰਮ ਜਿਹੜੇ ਉਹ ਕੀਤੇ ਜਾਣਗੇ।
ਮੀਤ ਜੀ, ਤੁਸੀਂ ਬਹੁਤ ਵੱਡੇ ਵੱਡੇ
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡੇ ਕੋਲ ਵਾਟਰ ਰਿਸੋਰਸਿਸ ਦੀ ਮਿਨਿਸਟਰੀ ਸੀਗੀ ਪਹਿਲਾਂ, ਤੇ ਤੁਹਾਨੂੰ ਪਤਾ ਹੀ ਹੋਊਗਾ ਕਿ ਸੰਗਰੂਰ ਡਾਰਕ ਜ਼ੋਨ ਦੇ ਵਿੱਚ ਵੀ ਰਿਹਾ ਹੈਗਾ, ਉੱਥੇ ਪਾਣੀ ਲਗਾਤਾਰ ਗਰਾਊਂਡ ਵਾਟਰ ਡਿਪਲੀਟ ਹੋ ਰਿਹਾ ਹੈਗਾ, ਤਾਂ ਅਸੀਂ ਕੀ ਕਰ ਰਹੇ ਹਾਂ ਉਸ ਨੂੰ ਲੈ ਕੇ? ਆਲਸੋ ਪੈਡੀ ਸੀਜ਼ਨ ਵੀ ਐਡਵਾਂਸ ਹੋ ਗਿਆ।
ਤੁਸੀਂ ਤੁਹਾਡਾ ਕੀ ਨਾਮ ਹੈ ਮੈਮ?
ਮੁਸਕਾਨ।
ਹਾਂਜੀ?
ਮੁਸਕਾਨ।
ਮੁਸਕਾਨ, ਅੱਛਾ, ਤੁਸੀਂ ਉਹਦੇ ਤੋਂ, HD ਤੋਂ।
HD।
ਹਾਂ ਮੁਸਕਾਨ ਜੀ, ਤੁਸੀਂ ਪਿਛਲੇ 2 ਸਾਲ ਦਾ ਜੇ ਤੁਸੀਂ ਡਾਟਾ ਓਵਰਆਲ ਪੰਜਾਬ ਦਾ ਦੇਖੋ ਤਾਂ ਹਰ ਸਾਲ ਜਿਹੜਾ ਪਾਣੀ ਸੀ ਉਹ ਜਿਹੜੇ ਡਾਰਕ ਜ਼ੋਨ ਵੀ ਸੀ ਉੱਥੇ ਨੀਚੇ ਜਾ ਰਿਹਾ ਸੀ, ਪਰ ਪਿਛਲੇ 2 ਸਾਲ 'ਚ ਬਹੁਤ ਜਗ੍ਹਾ ਜਾਂ ਰੁਕਿਆ ਜਾਂ ਪਾਣੀ ਦਾ ਲੈਵਲ ਅਪ ਹੋਇਆ। ਉਹਦਾ ਇੱਕੋ ਕਾਰਨ ਹੈ ਕਿ ਜਿਹੜਾ ਨਹਿਰੀ ਪਾਣੀ ਦੀ ਜਿਹੜੀ ਵਰਤੋਂ ਹੈ ਉਹ ਪੰਜਾਬ ਦੇ ਵਿੱਚ ਜਿਹੜੀ ਪਹਿਲਾਂ ਨੂੰ ਮੈਂ ਦੱਸ ਕੇ ਹਟਿਆ ਉਹ ਵਧੀ ਹੈਗੀ, ਤੇ ਉਹਦਾ ਕਾਰਨ ਇਹੀ ਹੈ ਕਿ ਸਾਡੇ ਇੱਥੇ ਸਾਰੀਆਂ ਸਰਕਾਰਾਂ SYL ਤੇ ਵੀ ਰੌਲਾ ਪਾਉਂਦੀਆਂ ਰਹੀਆਂ ਹਨਾ, ਪੋਲਿਟਿਕਸ ਹੁੰਦੀ ਰਹੀ ਵੀ ਜੀ ਤੁਪਕਾ ਨਹੀਂ ਜਾਣ ਦਿੰਦੇ, ਇੱਥੇ ਪੰਜਾਬ ਦਾ ਪਾਣੀ ਪੰਜਾਬ 'ਚ ਰੱਖਾਂਗੇ। ਪਰ ਤੁਹਾਨੂੰ ਹੈਰਾਨੀ ਹੋਊਗੀ ਕਿ ਜਦੋਂ ਮੇਰੇ ਕੋਲੇ ਡਿਪਾਰਟਮੈਂਟ ਸੀ ਤਾਂ ਜਦੋਂ ਅਸੀਂ ਇਹ ਸਕਾਡਾ ਸਿਸਟਮ ਨਹਿਰਾਂ ਦੇ ਉੱਪਰ ਲਾਇਆ ਕਿ ਕਿਹੜੀ ਨਹਿਰ 'ਚ ਕਿੰਨਾ ਪਾਣੀ ਜਾ ਰਿਹਾ, ਜਿੰਨਾ ਹਿੱਸਾ ਜਿਹੜੇ ਸੂਬੇ ਦਾ ਬਣਦਾ ਸੀ ਉਦੋਂ ਵੱਧ ਪਾਣੀ ਜਾਂਦਾ ਰਿਹਾ ਤੇ ਕਦੇ ਕਿਸੇ ਨੇ ਚੈੱਕ ਹੀ ਨਹੀਂ ਕੀਤਾ। ਇਹ ਉਸ ਤੋਂ ਬਾਅਦ ਹੀ ਫੈਸਲਾ ਲਿਆ ਗਿਆ ਜਦੋਂ ਅਸੀਂ ਨਹਿਰਾਂ 'ਚ ਪਾਣੀ ਚੈੱਕ ਕੀਤਾ ਕਿ ਹਿੱਸੇ ਨਾਲੋਂ ਵੱਧ ਪਾਣੀ ਉਹਨਾਂ ਸੂਬਿਆਂ ਨੂੰ ਜਾ ਰਿਹਾ। ਫੇਰ ਨਹਿਰੀ ਖਾਲ ਬਣਾਏ, ਫੇਰ ਜਿਹੜੇ ਆਪਣੇ ਸੂਏ ਲੰਘਦੇ ਆ ਇਹਨਾਂ ਨੂੰ ਰਿਪੇਅਰ ਕਰਨ ਲਈ ਸਰਕਾਰ ਨੇ ਹਜ਼ਾਰਾਂ ਕਰੋੜ ਰੁਪਇਆ ਦਿੱਤਾ। ਉਸੇ ਕਰਕੇ ਜਿਹੜਾ ਪੰਜਾਬ 'ਚ 40% ਜਿਹੜੀ ਨਹਿਰੀ ਪਾਣੀ ਦੀ ਵਰਤੋਂ ਜਿਹੜੀ ਆ ਉਹ ਵਧੀ ਹੈ, ਤੇ ਉਸੇ ਕਰਕੇ ਜਿਹੜਾ ਪਾਣੀ ਜਿੱਥੇ ਡਾਰਕ ਜ਼ੋਨ ਦੇ ਵਿੱਚ ਸੀਗਾ ਉਸੇ ਕਰਕੇ ਜਿਹੜਾ ਪਾਣੀ ਦਾ ਲੈਵਲ ਹੈ ਉਹ ਅਪ ਆਇਆ। ਸੋ ਬੜੀ ਜਗ੍ਹਾ ਤੇ ਅਸੀਂ ਇਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਬਾਕੀ ਕਈ ਜਗ੍ਹਾ ਤੇ ਜਿਹੜੇ ਡਿਪਾਰਟਮੈਂਟ ਵੱਲੋਂ ਜਿਹੜਾ ਵਾਟਰ ਐਂਡ ਸੋਇਲ ਕੰਜ਼ਰਵੇਸ਼ਨ ਹੈ, ਅਸੀਂ ਉਹ ਪਿਟਸ ਤੱਕ ਜਿਹੜੇ ਹੈ, ਮੇਰੇ ਕੋਲ ਡਿਪਾਰਟਮੈਂਟ ਵੀ ਰਿਹਾ ਸੀ ਬਣਾਇਆ ਕਿ ਆਫ ਸੀਜ਼ਨ ਦੇ ਵਿੱਚ ਜਦੋਂ ਝੋਨਾ ਨਹੀਂ ਲੱਗਦਾ ਤਾਂ ਪਾਣੀ ਨੂੰ ਜਿਹੜਾ ਰੀਚਾਰਜ ਜਿਹੜਾ ਉਹ ਕੀਤਾ ਜਾ ਸਕੇ। ਉਹ ਸੰਗਰੂਰ ਦੇ ਵਿੱਚ ਵੀ ਬਣਾਏ ਨੇ ਕਈ ਜਗ੍ਹਾ, ਉਹ ਬਰਨਾਲੇ 'ਚ ਵੀ, ਮਲੇਰਕੋਟਲੇ 'ਚ ਵੀ, ਸਾਰੇ ਜਿਹੜਾ ਆਪਣੀ ਪਾਰਲੀਮੈਂਟਰੀ ਕਨਸਟੀਟੂਐਂਸੀ ਹੈ ਤੇ ਪੰਜਾਬ 'ਚ ਵੀ ਕਈ ਜਗ੍ਹਾ ਬਣਾਏ ਆ। ਸੋ ਉਸੇ ਦਾ ਕਾਰਨ ਹੈ ਦੇਖੋ ਵੀ ਜਿਹੜਾ ਗਰਾਊਂਡ ਵਾਟਰ ਦਾ ਲੈਵਲ ਹੈ ਪਿਛਲੇ 2-3 ਸਾਲਾਂ ਤੋਂ ਉਹ ਘਟਣ ਦੀ ਬਜਾਏ ਜਾਂ ਸਟੇਬਲ ਹੈ ਜਾਂ ਜਿਹੜਾ ਉਹ ਵੱਧ ਰਿਹਾ ਹੈਗਾ। ਤੇ ਬਾਕੀ ਜਿਹੜੀ ਡੇਟ ਦਾ ਹੋਇਆ ਤਾਂ ਅਸੀਂ ਸਾਰਿਆਂ ਦੇ ਨਾਲ ਜਿਹੜਾ ਡਿਸਕਸ ਕਰਕੇ ਜਿਹੜਾ ਉਹਦਾ ਫੈਸਲਾ ਜਿਹੜਾ ਲਿਆ ਗਿਆ, ਕਿਉਂਕਿ ਜਦੋਂ ਫਿਰ ਜ਼ਿਆਦਾ ਜਦੋਂ ਲੇਟ ਹੋ ਜਾਂਦਾ ਤਾਂ ਮੁੜ ਕੇ ਫਿਰ ਪਰਾਲੀ ਦੀ ਜਿਹੜੀ ਦਿੱਕਤ ਆਉਂਦੀ ਹੈ, ਉਹ ਪਰਾਲੀ ਤੇ ਜਿਹੜਾ ਫਿਰ ਕਣਕ ਲਾਉਣ ਦਾ ਜਿਹੜਾ ਸਮਾਂ ਹੈਗਾ ਉਹ ਬੜਾ ਘੱਟ ਜਾਂਦਾ, ਫਿਰ ਪਰਾਲੀ ਓਨੇ ਟਾਈਮ ਦੇ ਵਿੱਚ ਉਹਦੀ ਕੋਈ ਸਾਂਭ ਸੰਭਾਲ ਨਹੀਂ ਜਿਹੜੀ ਹੁੰਦੀ ਫਿਰ।